ਹਾਂਜੀ, ਵੀਡੀਓ ਵੇਖ ਰਹੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ, ਭੈਣਾਂ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਤਰੀਕ ਉੱਨੀ ਮਾਰਚ ਤੇ ਸਾਲ ਦੋ ਹਜ਼ਾਰ ਪੱਚੀ ਤੇ ਅੱਜ ਦਾ ਆਪਣਾ ਸਾਈਕਲ ਸਫ਼ਰ ਰਹੇਗਾ gurudwara makorarhsahib ਤੱਕ। ਜਿਹੜੀ ਪਿੱਛੇ ਆਪਾਂ ਨੂੰ ਭਾਖੜਾ ਨਹਿਰ ਦਿਸ ਰਹੀ ਏ, ਕੁਝ ਦੂਰੀ ਤੱਕ ਇਹਦੇ ਨਾਲ ਦਾ ਸਫ਼ਰ ਕਰਾਂਗੇ। ਖਨੌਰੀ ਆ ਕੇ ਇਸ ਭਾਖੜਾ ਦੇ ਵਿੱਚੋਂ ਦੋ ਨਹਿਰਾਂ ਹੋ ਜਾਂਦੀਆਂ ਨੇ, ਇੱਕ ਜਾਂਦੀ ਬਰਵਾਲੇ ਨੂੰ ਤੇ ਇੱਕ ਚੱਲ ਜਾਂਦੀ ਢੁਆਣੇ ਨੂੰ। ਆਪਾਂ ਜਿਹੜੀ ਢੁਆਣੇ ਵਾਲੇ ਪਾਸੇ ਜਾਂਦੀ ਸੜਕ ਏ ਨਹਿਰ, ਇਹਦੇ ਨਾਲ ਨਾਲ ਆਪਾਂ ਸਫ਼ਰ ਕਰਾਂਗੇ ਕੁਝ ਦੂਰ ਤੱਕ। ਨਹਿਰ ਦੇ ਵਿੱਚ ਪਾਣੀ ਕਾਫੀ ਘਟਿਆ ਹੋਇਆ ਹੈ, ਸ਼ਾਇਦ ਸਫਾਈ ਵਗੈਰਾ ਚੱਲ ਰਹੀ ਨਹਿਰ ਦੇ ਵਿੱਚ। ਸੜਕ ਦਾ ਹਾਲ ਮਾੜਾ ਹੀ ਇਧਰ। ਓਹੋ, ਉਹ ਮੋਟਰਸਾਈਕਲ ਦੇ ਟਾਇਰ ਦੇ ਨਾਲ ਨਾ ਰੋੜਾ ਇੱਧਰ ਵੱਜਾ ਆ ਕੇ ਆਪਣੇ। ਬਹੁਤ ਮਿੱਟੀ ਉੱਡਦੀ ਪਈ ਹੈ। ਦਰਅਸਲ ਸਾਧਨ ਵੱਡੇ ਲੰਘਣ ਕਰਕੇ ਸੜਕ ਦਾ ਬੁਰਾ ਹਾਲ ਹੈ। ਅੱਜ ਕੱਲ੍ਹ ਨਾ ਫਟਾਰੇ ਦੀ ਬਹਾਰ ਹੋਣ ਕਰਕੇ ਆ ਮੱਛਰ ਜਾਂ ਕਾਲੀ ਜਿਹੀ ਕੁੱਤੀ ਜੀ ਬਹੁਤ ਪੈਂਦੀ ਅੱਖਾਂ 'ਚ, ਇਸ ਕਰਕੇ ਆਪਾਂ ਐਨਕਾਂ ਲਾ ਲਈਆਂ, ਮੂੰਹ ਤੇ ਬੰਨ੍ਹ ਲਿਆ ਪਰਨਾ। ਹੁਣ ਧੂੜ ਮਿੱਟੀ ਤੋਂ ਤੇ ਮੱਛਰ ਤੋਂ ਪੂਰਾ ਬਚਾਅ ਰਹੇਗਾ। ਇੱਥੋਂ ਆਪਾਂ ਨਹਿਰ ਦੀ ਪਰਲੀ ਛੱਡਤੀ ਤੇ ਆਪਾਂ ਹੋ ਗਏ ਅੰਦਾਣੇ ਨੂੰ। ਅੰਦਾਣੇ ਤੋਂ ਸੂਏ ਸੂਏ ਸਿੱਧਾ ਮਕੋਰੜ੍ਹ ਸਾਹਿਬ ਪਹੁੰਚ ਜਾਂਗੇ। ਜਿਹੜੀ ਨਹਿਰ ਤੇ ਸੜਕ ਸੀ ਉਹ ਬਹੁਤ ਜ਼ਿਆਦਾ ਟੁੱਟੀ ਹੋਈ ਸੀ। ਉਹਦੇ ਟੁੱਟਣ ਦਾ ਇੱਕ ਕਾਰਨ ਇਹ ਵੀ ਹੈ ਵੀ ਉੱਤੇ ਆਵਾਜਾਈ ਬਹੁਤ ਹੈ, ਕਿਉਂਕਿ ਖਨੌਰੀ ਬਾਰਡਰ ਬੰਦ ਹੋਣ ਕਰਕੇ ਟੋਹਾਣੇ ਜਾਂ ਨਰਵਾਣੇ ਜਾਣ ਵਾਲੀ ਜਿਹੜੀ ਗੱਡੀਆਂ ਨੇ ਉਹ ਜ਼ਿਆਦਾ ਇੱਧਰ ਦੀ ਲੰਘਦੀਆਂ ਨੇ। ਇਸ ਕਰਕੇ ਆ ਸਿੰਗਲ ਸੜਕ ਵਧੀਆ ਸਾਫ਼ ਹੈ। ਹੁਣ ਇੱਧਰ ਦੀ ਪਹੁੰਚਾਂਗੇ। ਹਾਲੇ ਤੂੰ ਰੰਗ ਨਹੀਂ ਤੱਕਿਆ ਚੇਤਰ ਦੀਆਂ ਧੁੱਪਾਂ ਦਾ, ਤੈਨੂੰ ਵੀ ਹੋਣਾ ਤੂੜੀ ਦੀਆਂ ਕਣੀਆਂ। ਕਣਕਾਂ ਨੂੰ ਲਾਲੀ ਪੈਣੀ ਸ਼ੁਰੂ ਹੋ ਗਈ, ਫਿਰ ਵਾਢੀ ਤੇ ਫਿਰ ਤੂੜੀ ਦੇ ਕੁੱਪ। ਆਪਣੇ ਸਾਹਮਣੇ ਪਿੰਡ ਆ ਗਿਆ ਜੀ ਅੰਦਾਣਾ, ਤਹਿਸੀਲ ਮੂਨਕ ਤੇ ਜ਼ਿਲ੍ਹਾ ਸੰਗਰੂਰ।
ਹੁਣ ਅੰਦਾਣੇ ਤੋਂ ਬਾਹਰ-ਬਾਹਰ ਸੂਏ ਸੂਏ ਹੋ ਕੇ ਮਕੋਰੜ੍ਹ ਸਾਹਿਬ ਨੂੰ। ਅੰਦਾਣੇ ਪਿੰਡ ਦਾ ਬਾਹਰਲਾ ਪਾਸਾ, ਵੱਡੇ ਪਿੱਪਲ, ਪਿੱਪਲਾਂ ਥੱਲੇ ਬੈਠੇ ਲੋਕ। ਪਿੱਛੇ ਜੀ ਅੱਧਾ ਕਿਲੋਮੀਟਰ ਰਾਹ ਕੱਚਾ ਸੀ ਸੂਏ ਦੇ ਨਾਲ ਨਾਲ, ਪਰ ਜਿਹੜੇ ਭਾਖੜਾ ਦੇ ਰਾਹ ਸੀ ਉਹਦੇ ਨਾਲੋਂ ਉਹ ਵੀ ਠੀਕ ਸੀ। ਆ ਸੂਏ ਦੇ ਕੰਢੇ ਕੰਢੇ ਰਾਹ ਬਹੁਤ ਸੋਹਣਾ ਹੈ, ਬਿਲਕੁਲ ਸ਼ਾਂਤੀ ਹੈ, ਕੋਈ ਵਿਰਲਾ ਟਾਵਾਂ ਹੀ ਮੋਟਰਸਾਈਕਲ ਟੱਪਦਾ, ਇਹਦੇ ਕੋਈ ਵੱਡਾ ਸਾਧਨ ਨਹੀਂ ਤੇ ਸੜਕ ਵੀ ਤਕਰੀਬਨ ਸਾਫ਼ ਹੀ ਬਿਲਕੁਲ ਹੈ। ਵੱਡੀ ਸੜਕ ਤੇ ਤਾਂ ਸਾਧਨ ਜ਼ਿਆਦਾ ਹੋਣ ਕਰਕੇ ਮਿੱਟੀ ਘੱਟਣ ਦਾ ਸਾਰਾ ਜਿਹੜਾ ਮੂੰਹ ਭਰ ਜਾਂਦਾ। ਜੇਸੀਬੀ ਲੱਗੀ ਅੱਗੇ, ਅਜੇ ਸੂਏ ਨੂੰ ਪੱਕੇ ਕਰਨ ਦਾ ਕੰਮ ਚੱਲੀ ਜਾਂਦਾ। ਮਕੋਰੜ੍ਹ ਸਾਹਿਬ ਨੂੰ ਕਿਹੜਾ ਰਾਹ ਜਾਂਦਾ? ਹਾਂ, ਇੱਥੋਂ ਖੱਬੇ ਹੱਥ ਹੈ। ਓਕੇ, ਧੰਨਵਾਦ। ਤਕਰੀਬਨ ਪੌਣੇ ਕੁ ਸੱਤ ਕਿਲੋਮੀਟਰ ਦਾ ਆਪਣਾ ਸਫ਼ਰ ਰਹਿ ਗਿਆ ਤੇ ਟਾਈਮ ਹੋ ਗਿਆ ਬਾਰਾਂ ਵੱਜ ਕੇ ਤੇ ਸੱਤ ਮਿੰਟ। ਆਪਾਂ ਵੀਹ ਪੱਚੀ ਮਿੰਟਾਂ 'ਚ ਤਕਰੀਬਨ ਪਹੁੰਚ ਜਾਂਗੇ ਮਕੋਰੜ੍ਹ ਸਾਹਿਬ। ਤੇ ਹੁਣ ਸੂਆ ਆਪਣੇ ਸੱਜੇ ਹੱਥ ਹੋ ਗਿਆ ਤੇ ਸੜਕ ਖੱਬੇ ਹੱਥ, ਤੇ ਸੜਕ ਵੀ ਕਾਫੀ ਚੌੜੀ ਹੋ ਗਈ ਪਹਿਲਾਂ ਨਾਲੋਂ। ਜਿੰਨੇ ਕੁ ਪਿੱਛੇ ਜੀ ਸੂਏ ਦੇ ਨਾਲ ਨਾਲ ਪਟੜੀ ਸੀ, ਹੁਣ ਉਸ ਤੋਂ ਤਕਰੀਬਨ ਡਬਲ ਹੋ ਗਈ ਸੜਕ ਤੇ ਸਾਫ਼ ਵੀ ਪਹਿਲਾਂ ਨਾਲੋਂ। ਕਿੰਨੀ ਸ਼ਾਂਤੀ ਚਾਰ ਚੁਫੇਰੇ, ਸਿਰਫ ਸਾਈਕਲ ਦੇ ਟਾਇਰਾਂ ਦੀ ਆਵਾਜ਼ ਆਉਂਦੀ ਵੀ ਹੈ, ਹੋਰ ਕੋਈ ਸ਼ੋਰ ਸ਼ਰਾਬਾ ਨਹੀਂ। ਲਓ ਜੀ, ਆਪਾਂ ਪਹੁੰਚ ਗਏ ਮਕੋਰੜ੍ਹ ਸਾਹਿਬ। ਉਹ ਸਾਹਮਣੇ ਅੱਧਾ ਕਿਲੋਮੀਟਰ ਤੇ ਪਿੰਡ ਰਹਿ ਗਿਆ ਜੀ। ਇੱਧਰ ਦਾਣਾ ਮੰਡੀ ਜੀ ਮਕੋਰੜ੍ਹ ਸਾਹਿਬ ਪਿੰਡ ਦੀ, ਤੇ ਉਹ ਸਾਹਮਣੇ ਰਿਹਾ ਪਿੰਡ। ਮਕੋਰੜ੍ਹ ਸਾਹਿਬ ਦੀ ਤਹਿਸੀਲ ਹੈਗੀ ਮੂਣਕ ਤੇ ਜ਼ਿਲ੍ਹਾ ਸੰਗਰੂਰ।
ਆਪਣੇ ਸਾਹਮਣੇ ਹੈ ਜੀ gurudwara makorarhsahib, gurudwara ਸਾਹਿਬ ਪਾਤਸ਼ਾਹੀ ਨੌਵੀਂ makorarhsahib। ਹਾਂਜੀ, ਆਪਾਂ ਇਸ ਟਾਈਮ ਬੈਠੇ ਜੀ gurudwara makorarhsahib ਤੇ ਇੱਥੇ ਆਪਾਂ ਨੂੰ ਇੱਕ ਸਿੰਘ ਮਿਲੇ ਨੇ। ਆਪਾਂ ਇਹਨਾਂ ਤੋਂ ਇਸ ਗੁਰੂ ਘਰ ਦੇ ਇਤਿਹਾਸ ਬਾਰੇ ਜਾਣਕਾਰੀ ਲੈਂਦੇ ਹਾਂ। ਹਾਂਜੀ ਸਿੰਘ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਹੈ ਜੀ ਲਾਭ ਸਿੰਘ। ਤੁਸੀਂ ਦਰਸ਼ਨ ਕਰ ਰਹੇ ਹੋ gurudwara makorarhsahib, ਜੋ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਹੈ। ਪਹਿਲਾਂ ਇਸ ਨਗਰ ਦਾ ਨਾਮ ਮਕੋੜ ਸੀ। ਗੁਰੂ ਸਾਹਿਬ ਜੀ ਦੇ ਚਰਨ ਪੈਣ ਤੇ ਇਸ ਨਗਰ ਦਾ ਨਾਮ makorarhsahib ਪੈ ਗਿਆ। ਇੱਥੇ ਦੋ ਸਾਖੀਆਂ ਗੁਰੂ ਸਾਹਿਬ ਨਾਲ ਰਿਲੇਟਡ ਹਨ। ਗੁਰੂ ਸਾਹਿਬ ਜੀ ਇੱਥੇ ਇੱਕ ਰਾਤ ਤੇ ਇੱਕ ਦਿਨ ਰਹੇ। ਗੁਰੂ ਸਾਹਿਬ ਦੀ ਸੇਵਾ ਵਿੱਚ ਇੱਕ ਗੁੱਜਰ ਭਾਈ ਆਏ, ਜੋ ਕਿ ਦੁੱਧ ਲੈ ਕੇ ਆਏ ਗੁਰੂ ਸਾਹਿਬ ਵਾਸਤੇ, ਤੇ ਉਹਨਾਂ ਦਾ ਦੁੱਧ ਗੁਰੂ ਸਾਹਿਬ ਨੇ ਨਹੀਂ ਛਕਿਆ, ਉਹ ਉੱਥੇ ਬੈਠੇ ਰਹੇ। ਕੁਝ ਹੀ ਸਮੇਂ ਬਾਅਦ ਭਾਈ ਗੁਰਦਿੱਤਾ ਜੀ, ਜੋ ਕਿ ਤਰਖਾਣ ਭਾਈਚਾਰੇ ਵਿੱਚੋਂ ਸਨ, ਉਹ ਦੁੱਧ ਲੈ ਕੇ ਆਏ। ਗੁਰੂ ਸਾਹਿਬ ਨੇ ਉਹਨਾਂ ਦਾ ਦੁੱਧ ਛਕ ਲਿਆ। ਇਸ ਤੋਂ ਬਾਅਦ ਗੁੱਜਰ ਭਾਈ ਨੇ ਪੁੱਛਿਆ ਕਿ ਗੁਰੂ ਸਾਹਿਬ ਸਾਡਾ ਦੁੱਧ ਕਿਉਂ ਨਹੀਂ ਛਕਿਆ? ਤਾਂ ਗੁਰੂ ਜੀ ਨੇ ਫਰਮਾਇਆ ਕਿ ਇਹ ਦੁੱਧ ਤੁਹਾਡਾ ਚੋਰੀ ਦੇ ਡੰਗਰਾਂ ਦਾ ਹੈ, ਇਹ ਸਾਡੇ ਛਕਣ ਦੇ ਲਾਇਕ ਨਹੀਂ ਹੈ। ਤਾਂ ਉਹ ਇਹ ਸੁਣਦੇ ਸਾਰ ਹੀ ਗੁਰੂ ਜੀ ਦੇ ਚਰਨਾਂ ਵਿੱਚ ਢਹਿ ਪਿਆ, ਗੁਰੂ ਜੀ ਸਾਨੂੰ ਬਖਸ਼ੋ। ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਨਸ਼ੇ ਦਾ ਪ੍ਰਯੋਗ ਨਹੀਂ ਕਰਨਾ, ਤੰਬਾਕੂ ਦਾ ਪ੍ਰਯੋਗ ਨਹੀਂ ਕਰਨਾ, ਚੜ੍ਹਦੀ ਕਲਾ ਰਹੇਗੀ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਇਸ ਛਪੜੀ ਤੇ ਇੱਥੇ ਜੋ ਸਰੋਵਰ ਸਾਹਿਬ ਬਣਿਆ ਹੋਇਆ ਹੈ, ਇੱਥੇ ਆਏ, ਇੱਥੇ ਬੈਠੇ ਤੇ ਇੱਥੇ ਵਚਨ ਫਰਮਾਇਆ ਕਿ ਇੱਥੇ ਸੋਕੜੇ ਦੇ ਬਿਮਾਰੀ, ਚਮੜੀ ਦੇ ਰੋਗ ਜਾਂ ਕਿਸੇ ਦੇ ਬੱਚਾ ਨਾ ਹੁੰਦਾ ਹੋਵੇ ਤਾਂ ਉਹ ਗੁਰੂ ਸਾਹਿਬ ਨੇ ਫਰਮਾਨ ਕੀਤਾ ਕਿ ਇੱਥੋਂ ਉਹ ਬਖਸ਼ਿਸ਼ਾਂ ਪ੍ਰਾਪਤ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਾਣਕਾਰੀ ਮਿਲ ਗਈ ਇਤਿਹਾਸ ਦੀ ਸਾਰੀ। ਬਸ ਚਾਹ ਹੁਣ ਮੂਣਕ ਪੀਣੀ ਜਾ ਕੇ। ਹਾਂ, ਮੂਣਕ ਮਿਲਣਾ ਮੁੰਡੇ ਨੂੰ। ਲੰਗਰ ਛਕ ਲਿਆ ਜੀ। ਹਾਂਜੀ। gurudwara makorarhsahib ਦਾ ਜਾਂਦੀ ਵਾਰ ਦਾ ਝਾਕਾ। gurudwara ਸਾਹਿਬ makorarhsahib ਦਰਸ਼ਨ ਕਰ ਲਏ ਆਪਾਂ ਤੇ ਹੁਣ ਆਪਾਂ ਇੱਥੋਂ ਚੱਲ ਪਏ ਮੂਣਕ ਵੱਲ ਨੂੰ। ਮੂਣਕ ਜਸਵੀਰ ਸਿੰਘ ਕੋਲ ਜਾਵਾਂਗੇ, ਉਹਨੂੰ ਮਿਲ ਕੇ ਤੇ ਫਿਰ ਉਸ ਤੋਂ ਬਾਅਦ ਆਪਾਂ ਜਾਵਾਂਗੇ ਘਰ ਨੂੰ।
ਇਸ ਪਿੰਡ ਦਾ ਪਹਿਲਾ ਨਾਂ ਮਕਰੌੜ ਸੀ ਤੇ ਗੁਰੂ tegbahadur ਸਾਹਿਬ ਦੇ ਆਉਣ ਤੋਂ ਬਾਅਦ ਇਹਨੂੰ makorarhsahib ਕਹਿਣ ਲੱਗ ਗਏ। ਪਿੰਡ makorarhsahib ਦਾ ਸਟੇਡੀਅਮ। ਸਿੱਧੀ ਸੜਕ ਹੀ ਮਣਿਆਣੇ ਨੂੰ ਤੇ ਇੱਧਰਲੇ ਪਾਸੇ ਮੂਣਕ। ਘੱਗਰ ਦਰਿਆ ਦੇ ਬਿਲਕੁਲ ਕੰਢੇ ਤੇ ਵਸਿਆ ਪਿੰਡ ਹੈ makorarhsahib। ਆਪਾਂ ਸਾਰੇ ਜਾਣਦੇ ਆ ਵੀ ਜਿਹੜਾ ਘੱਗਰ ਏ, ਇਹ ਬਰਸਾਤੀ ਦਰਿਆ ਏ। ਮੀਂਹਾਂ ਦੇ ਦਿਨਾਂ 'ਚ ਇਹਦਾ ਪਾਣੀ ਓਵਰਫਲੋ ਹੋ ਜਾਂਦਾ ਤੇ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਬਹੁਤ ਤਬਾਹੀ ਮਚਾਉਂਦਾ ਫਿਰ। ਤੇ ਅੱਜ ਕੱਲ੍ਹ ਜਿਹੜਾ ਇਹ 'ਚ ਪਾਣੀ ਆ ਰਿਹਾ, ਉਹ ਆਉਂਦਾ ਪਿਆ ਫੈਕਟਰੀਆਂ ਦਾ, ਬਿਲਕੁਲ ਕਾਲਾ। ਇੱਥੇ ਆ ਕੇ ਦੋ ਰਾਹ ਹੋ ਗਏ। ਆਹ ਰਾਹ ਜਿੱਧਰੋਂ ਮੋਟਰਸਾਈਕਲ ਆ ਰਿਹਾ, ਇਹ ਜਾ ਰਿਹਾ ਸਲੇਮਗੜ੍ਹ ਨੂੰ ਤੇ ਇੱਧਰਲਾ ਰਾਹ ਗਿਆ ਮੂਣਕ ਨੂੰ। ਤੇ ਆਪਾਂ ਹੁਣ ਮੂਣਕ ਪਹੁੰਚਦੇ ਹਾਂ। ਸੜਕ ਦਾ ਇਹਦਾ ਹਾਲ ਵੀ ਠੀਕ ਠਾਕ ਹੀ ਹੈ। ਕਈ ਵਾਰ ਨਾ ਆਪਾਂ ਘਰ ਬੈਠੇ ਬੈਠੇ ਸੋਚੀ ਜਾਂਦੇ ਹੁੰਦੇ ਆ ਵੀ ਮੈਂ ਯਾਰ ਬਾਹਰ ਨਿਕਲਾਂਗਾ, ਲੋਕ ਕੀ ਕਹਿਣਗੇ, ਜਾਂ ਰਾਹ ਕਿਵੇਂ ਦਾ ਹੋਏਗਾ, ਜਾਂ ਸਫ਼ਰ ਕਿਵੇਂ ਦਾ ਹੋਏਗਾ, ਰਾਹ 'ਚ ਕੋਈ ਗੱਲ ਨਾ ਹੋ ਜੇ। ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ, ਬਸ ਉਹ ਆਪਣੇ ਮਨ ਦਾ ਇੱਕ ਵਹਿਮ ਹੈ। ਲੋੜ ਹੈ ਵੀ ਆਪਾਂ ਘਰੋਂ ਨਿਕਲੀਏ, ਜੇ ਆਪਾਂ ਘੁੰਮ ਘੁੰਮਣ ਫਿਰਨ ਦੇ ਸ਼ੌਕੀਨ ਹੈਗੇ ਹਾਂ। ਰਾਹ ਵੀ ਵਧੀਆ ਮਿਲਦੇ ਨੇ, ਲੋਕ ਵੀ ਵਧੀਆ ਮਿਲਦੇ ਨੇ, ਬਸ ਜ਼ਰੂਰਤ ਹੈ ਆਪ ਨੂੰ ਪਹਿਲ ਕਰਨ ਦੀ। ਤੇ ਆਹ ਜਿਹੜਾ ਮੌਸਮ ਹੈ ਨਾ ਹੁਣ ਮਾਰਚ ਤੇ ਅਪ੍ਰੈਲ ਦੇ ਪਹਿਲੇ ਦੂਜੇ ਹਫ਼ਤੇ ਤੱਕ, ਇਹ ਸਾਈਕਲਿੰਗ ਵਾਸਤੇ ਬਹੁਤ ਵਧੀਆ ਹੈ। ਨਾ ਠੰਡ ਤੇ ਨਾ ਗਰਮੀ, ਬਿਲਕੁਲ ਸਹੀ ਮੌਸਮ ਹੈ ਬਸ। ਤੇ ਸਾਈਕਲ ਚੁੱਕੋ ਤੇ ਘਰੋਂ ਨਿਕਲੋ ਤੇ ਘੁੰਮੋ। ਕਈ ਥਾਵਾਂ ਤੇ ਨਾ ਪੁਲ ਬਣੇ ਹੁੰਦੇ ਨੇ ਪਾਣੀ ਲੰਘਣ ਵਾਸਤੇ, ਕਿਉਂਕਿ ਇਹ ਸਾਰਾ ਜਿਹੜਾ ਇਲਾਕਾ ਇਹ ਸਾਰਾ ਫਲੱਡ ਦਾ ਏਰੀਆ ਹੈ ਤੇ ਇੱਥੇ ਪੁਲ ਨਹੀਂ ਬਣੇ, ਸੜਕ ਨੀਵੀਂ ਕੀਤੀ ਹੋਈ ਵੀ ਪਾਣੀ ਇੱਧਰ ਉੱਧਰ ਲੰਘ ਸਕੇ, ਤਾਂ ਕਿ ਪਾਣੀ ਇੱਕੋ ਪਾਸੇ ਨਾ ਖੜਾ ਰਹੇ ਤੇ ਉੱਧਰ ਦੀਆਂ ਫਸਲਾਂ ਡੁੱਬ ਜਾਣ ਤੇ ਦੂਜੀਆਂ ਬਚ ਜਾਣ।
ਜੇ ਸਾਰੀਆਂ ਸੜਕਾਂ ਤੇ ਐਵੇਂ ਹੀ ਰੁੱਖ ਹੋਣ ਤੇ ਚਾਰ ਚੁਫੇਰੇ ਹਰਿਆਲੀ ਹੋ ਜੇ, ਪਰ ਜਦੋਂ ਸੜਕਾਂ ਚੌੜੀਆਂ ਹੁੰਦੀਆਂ ਨੇ ਰੁੱਖ ਫਿਰ ਵੱਢੇ ਜਾਂਦੇ ਨੇ। ਇੱਥੋਂ ਖੱਬੇ ਹੱਥ ਟੋਹਾਣਾ ਤੇ ਸੱਜੇ ਪਾਸੇ ਮੂਣਕ, ਤੇ ਮੂਣਕ ਤੋਂ ਫਿਰ ਇੱਕ ਸੜਕ ਜਾਂਦੀ ਹੈ ਪਾਤੜਾਂ ਨੂੰ ਤੇ ਇੱਕ ਜਾਂਦੀ ਹੈ ਜਾਖਲ ਨੂੰ। ਸੱਜੇ ਹੱਥ ਪਾਤੜਾਂ ਤੇ ਖੱਬੇ ਹੱਥ ਨੂੰ ਜਾਖਲ। ਇੱਥੇ ਦੁਕਾਨ ਹੈ ਜਸਵੀਰ ਸਿੰਘ ਦੀ। ਹਾਂਜੀ, ਕੀ ਹਾਲ ਨੇ? ਸਤਿ ਸ੍ਰੀ ਅਕਾਲ। ਠੀਕ ਠਾਕ? ਹੋਰ ਵਧੀਆ?
ਵਧੀਆ ਵਧੀਆ, ਆ ਜਾਓ।
ਚੰਗਾ ਵੀ ਜਸਵੀਰ ਸਿੰਘ, ਓਕੇ, ਫਿਰ ਮਿਲਦੇ ਹਾਂ।
ਠੀਕ ਹੈ ਜੀ ਵੀਰ ਜੀ, ਧੰਨਵਾਦ ਜੀ, ਜੀ ਆਇਆਂ ਨੂੰ।
ਚੰਗਾ, ਹਾਂ, ਆਉਂਦੇ ਜਾਂਦੇ ਮਿਲਦੇ ਰਵਾਂਗੇ।
ਜ਼ਰੂਰ ਜੀ, ਜ਼ਰੂਰ, welcome.
ਚੰਗਾ ਵੀ, ਓਕੇ। ਹਾਂਜੀ, ਮੂਣਕ ਜਸਵੀਰ ਸਿੰਘ ਨੂੰ ਮਿਲ ਕੇ ਤੇ ਆਪਾਂ ਇਸ ਟਾਈਮ ਪਹੁੰਚ ਗਏ ਮੂਣਕ ਕੋਟ ਵਿੱਚ। ਇੱਥੇ ਆਪਣੇ ਇੱਕ ਮਿੱਤਰ ਨੇ ਗੁਰਜਿੰਦਰ ਸਿੰਘ, ਇੰਸਟਾ ਤੇ ਕਾਫੀ ਟਾਈਮ ਤੋਂ ਇਹਨਾਂ ਨਾਲ ਗੱਲ ਚੱਲਦੀ ਪਈ ਸੀ ਤੇ ਅੱਜ ਸਬੱਬੀ ਮੇਲ ਹੋ ਗਏ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਜੀ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਬਹੁਤ ਵਧੀਆ ਜੀ।
ਹੋਰ ਬੜਾ ਵਧੀਆ ਲੱਗਿਆ ਤੁਹਾਨੂੰ ਮਿਲ ਕੇ।
ਧੰਨਵਾਦ, ਸ਼ੁਕਰੀਆ ਜੀ।
ਤੇ ਖਾਸ ਗੱਲ ਇਹ ਹੈ ਵੀ ਗੁਰਜਿੰਦਰ ਸਿੰਘ ਵੀ ਸਾਈਕਲਿੰਗ ਦੇ ਸ਼ੌਕੀਨ ਨੇ। ਤੇ ਕਿੱਥੋਂ ਲੈਂਦੇ ਸਾਈਕਲ ਤੁਸੀਂ?
ਮੈਂ ਜੀ ਅਕਾਲ ਓਲਡ ਸਾਈਕਲ ਬਾਈ ਬਲਜੀਤ ਸਿੰਘ ਤੋਂ।
ਬਾਈ ਬਲਜੀਤ ਸਿੰਘ, ਪਿੰਡ ਮਾਨਕੀ ਤੋਂ ਹੈ।
ਮਾਨਕੀ ਤੋਂ ਜੀ, ਹਾਂਜੀ।
ਸਾਨੂੰ ਕਾਫੀ ਟਾਈਮ ਹੋ ਗਿਆ, ਤਕਰੀਬਨ ਅੱਧਾ ਘੰਟਾ ਹੋ ਗਿਆ ਗੱਲਾਂ ਕਰਦੇ ਨੂੰ, ਤੇ ਇਹਨਾਂ ਦਾ ਸੁਭਾਅ ਹੀ ਬਾਈ ਬਲਜੀਤ ਸਿੰਘ ਵਾਂਗੂ ਕਾਫੀ ਵਧੀਆ ਹੈ। ਕੋਈ ਨਹੀਂ ਜੀ, ਠੀਕ ਹੈ, ਮਿਲਦੇ ਰਵਾਂਗੇ ਕਦੋਂ।
ਠੀਕ ਹੈ ਜੀ।
ਠੀਕ ਹੈ ਜੀ, ਓਕੇ, ਚੰਗਾ ਜੀ, ਧੰਨਵਾਦ।
ਠੀਕ, ਓਕੇ, ਧੰਨਵਾਦ। ਠੀਕ ਹੈ।
ਹਾਂਜੀ, ਕਿਵੇਂ ਲੱਗਾ?
ਬਹੁਤ ਵਧੀਆ ਜੀ।
ਵਧੀਆ ਚੱਲਦਾ?
ਹਾਂਜੀ, ਵਧੀਆ।
ਠੀਕ ਹੈ ਜੀ, ਓਕੇ ਬਈ ਗੁਰਜਿੰਦਰ ਸਿੰਘ, ਫਿਰ ਮਿਲਦੇ ਆ ਫਿਰ, ਓਕੇ।
ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ। ਧੰਨਵਾਦ।
ਇਹ ਗਰਾਊਂਡ ਜਿਹੜਾ ਹੁਣ ਦਿਖਾਇਆ ਹੈ ਪਿੰਡ ਭੁੰਦੜ ਭੈਣੀ, ਮੂਣਕ ਤੋਂ ਪਾਤੜਾਂ ਰੋਡ ਤੇ। ਸੋ ਵਧੀਆ ਗੱਲ ਹੈ ਜੇ ਬੱਚੇ ਬਾਹਰ ਗਰਾਊਂਡਾਂ 'ਚ ਨਿਕਲਦੇ ਨੇ, ਮੋਬਾਈਲਾਂ ਤੋਂ ਟੀਵੀਆਂ ਤੋਂ ਖਹਿੜਾ ਛੁੱਟਦਾ ਤੇ ਖੇਡਾਂ ਵਾਲੇ ਪਾਸੇ ਲੱਗਣਗੇ ਤੇ ਨਸ਼ਿਆਂ ਤੋਂ ਵੀ ਗੁਰੇਜ਼ ਹੋਏਗਾ। ਸਾਹਮਣੇ ਬੋਰਡ ਲੱਗਾ ਜੀ ਮੰਡਵੀ ਤੇ ਗੁਰਦੁਆਰਾ ਸ੍ਰੀ ਧਮਤਾਨ ਸਾਹਿਬ। ਸਿੱਧੀ ਸੜਕ ਗਈ ਪਾਤੜਾਂ ਨੂੰ, ਆਪਾਂ ਇੱਥੋਂ ਮੰਡਵੀ ਨੂੰ ਮੁੜਾਂਗੇ ਤੇ ਮੰਡਵੀ ਤੋਂ ਅੰਦਾਣਾ ਬਨਾਰਸੀ ਹੋ ਕੇ ਖਨੌਰੀ ਨੂੰ ਲੰਘਾਂਗੇ। ਇਸ ਟਾਈਮ ਆਪਾਂ ਖੜੇ ਹਾਂ ਹਮੀਰਗੜ੍ਹ, ਉਹ ਸਾਹਮਣੇ ਜਿੱਥੇ ਗੇਟ ਹੈ ਉਸ ਪਾਸੇ ਆਪਾਂ ਜਾਣਾ।
ਇੱਥੋਂ ਮੰਡਵੀ ਹੈਗਾ ਤਕਰੀਬਨ ਛੇ ਕਿਲੋਮੀਟਰ। ਆਹ ਸੜਕ ਤਾਂ ਵਧੀਆ, ਬਾਕੀ ਮੰਡਵੀ ਤੋਂ ਅੱਗੇ ਦੇਖੋ ਅੰਦਾਣੇ ਵਾਲੀ ਕਿਵੇਂ ਹੈ। ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਹੈ ਸਾਹੋ। ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮੈਂ ਸਾਹੋ। ਸਮਾਂ ਹੋ ਗਿਆ ਚਾਰ ਵੱਜ ਕੇ ਤੇ ਤੇਈ ਮਿੰਟ। ਪਰਛਾਵੇਂ ਹੁਣ ਹੌਲੀ ਹੌਲੀ ਲੰਮੇ ਹੁੰਦੇ ਜਾਂਦੇ ਨੇ ਤੇ ਆਪਾਂ ਨੂੰ ਘਰ ਜਾਂਦਿਆਂ ਤਕਰੀਬਨ ਘੰਟਾ ਸਵਾ ਘੰਟਾ ਲੱਗ ਹੀ ਜਾਣਾ ਜੀ। ਸ਼੍ਰੀ ਗੁਰੂ tegbahadur ਮਾਰਗ ਤੇ ਖਨੌਰੀ ਰਹਿ ਗਿਆ ਚੌਦਾਂ ਕਿਲੋਮੀਟਰ। ਸਾਹਮਣੇ ਆਪਣੇ ਪਿੰਡ ਆ ਗਿਆ ਮੰਡਵੀ। ਮੰਡਵੀ ਵੀ ਮਕੋਰੜ੍ਹ ਸਾਹਿਬ ਦੇ ਵਾਂਗੂ ਬਿਲਕੁਲ ਘੱਗਰ ਦੇ ਕੰਢੇ ਤੇ ਵਸਿਆ ਹੋਇਆ ਪਿੰਡ ਹੈ ਮੰਡਵੀ। ਆ ਗਿਆ ਘੱਗਰ ਦਰਿਆ, ਇਧਰੋਂ ਖਨੌਰੀ ਵੱਲ ਆਉਂਦਾ ਤੇ ਇਸ ਪਾਸੇ ਨਿਕਲ ਜਾਂਦਾ ਹਰਿਆਣੇ ਵੱਲ ਨੂੰ। ਇੱਥੋਂ ਆਪਾਂ ਖੱਬੇ ਹੱਥ ਮੁੜਾਂਗੇ ਖਨੌਰੀ ਨੂੰ ਤੇ ਸਿੱਧੀ ਜਿਹੜੀ ਲੰਘ ਗਈ ਉਹ ਟੋਹਾਣੇ ਨੂੰ। ਮੰਡਵੀ ਪਿੰਡ ਚੋਂ ਬਾਹਰ ਨਿਕਲ ਗਏ ਤੇ ਅਗਲਾ ਪਿੰਡ ਹੈਗਾ ਚਾਂਦੂ। ਚਾਂਦੂ ਤੋਂ ਬਾਅਦ ਥੇੜੀ, ਅੰਦਾਣਾ, ਬੋਪਰ ਤੇ ਬਨਾਰਸੀ। ਇਹ ਚਾਰ ਪੰਜ ਪਿੰਡ ਆਉਣਗੇ ਖਨੌਰੀ ਤੱਕ। ਇਹ ਖਨੌਰੀ ਦੇ ਸਿਪਦੇ ਵਾਲਾ ਪਾਸਾ ਸਾਰਾ ਹੀ, ਤੇ ਇਹ ਸਾਰੇ ਪਿੰਡ ਪੈਂਦੇ ਨੇ ਸੰਗਰੂਰ ਜ਼ਿਲ੍ਹੇ 'ਚ। ਖਨੌਰੀ ਦੇ ਚੜ੍ਹਦੇ ਪਾਸੇ ਜ਼ਿਲ੍ਹਾ ਪਟਿਆਲਾ।